ਪੰਜਾਬ ਸਕੂਲ ਸਿੱਖਿਆ ਬੋਰਡ ਦੇ ਦਸਵੀਂ ਦੇ ਰਿਜ਼ਲਟ ਆਏ ਆ ਤੇ ਦਸਵੀਂ ਦੇ ਰਿਜ਼ਲਟ ਦੇ ਵਿੱਚ ਬਾਰਡਰ ਪੱਟੀ ਦੇ ਉਸ ਪਿੰਡ ਦੇ ਵਿੱਚ ਹੈਗਾ ਜਿਹੜਾ ਬਿਲਕੁਲ ਭਾਰਤ ਪਾਕ ਸਰਹੱਦ 'ਤੇ ਆ, ਅੱਧਾ ਕਿਲੋਮੀਟਰ ਵੀ ਦੂਰ ਤਾਰ ਹੈਗੀ ਆ। ਇਸੇ ਪਿੰਡ ਦੀ ਇੱਕ ਬੱਚੀ ਆਰਜੂ, ਜਿਹੜੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਪਿੰਡ ਚੱਕ ਛਾਂਗਾ ਰਾਏ ਉਤਾੜ ਪੜ੍ਹਦੀ ਸੀ। ਇੱਕ ਵਾਰ ਇਸ ਬੱਚੀ ਨੂੰ ਤੁਸੀਂ GURUHARSAHAI LIVE channel ਤੇ ਪਹਿਲਾਂ ਵੀ ਦੇਖ ਚੁੱਕੇ ਹੋ। ਆਰਜੂ ਦਾ ਪੰਜਾਬ ਦੇ ਵਿੱਚੋਂ ਸਤਾਰ੍ਹਵਾਂ ਰੈਂਕ ਆਇਆ, ਸਤਾਨਵੇਂ ਪੁਆਇੰਟ ਚਾਰ ਨੰਬਰ ਲੈ ਕੇ ਨਾਂ ਰੋਸ਼ਨ ਕਰਤਾ ਬਾਰਡਰ ਪੱਟੀ ਦੇ ਉਸ ਪਿੰਡ ਦਾ ਚਾਂਦੀ ਵਾਲਾ। ਤੇ ਚਾਂਦੀ ਬਣ ਗਈ ਕਿ ਸੋਨਾ ਬਣ ਗਿਆ?
ਜੀ ਬਿਲਕੁਲ, ਮਤਲਬ ਸਭ ਤੋਂ ਪਹਿਲਾਂ ਤਾਂ ਮੈਂ I would like to thank my teachers and my parents ਕਿ ਉਹਨਾਂ ਨੇ ਮੈਨੂੰ ਇੰਨਾ ਸਪੋਰਟ ਕੀਤਾ। ਜੇ ਮਤਲਬ ਸਾਡੇ ਟੀਚਰ ਇੰਨੇ ਸਪੋਰਟਿਵ ਨਹੀਂ ਹੁੰਦੇ ਤਾਂ ਅੱਜ ਸ਼ਾਇਦ ਮੇਰਾ ਰੈਂਕ ਥੱਲੇ ਹੁੰਦਾ, ਬਟ ਇੰਨਾ ਉਹਨਾਂ ਨੇ ਜ਼ਿਆਦਾ ਸਪੋਰਟ ਕੀਤਾ ਮੈਨੂੰ, ਮੇਰੇ ਪੇਰੈਂਟਸ ਨੇ ਵੀ ਮੈਨੂੰ ਬਹੁਤ ਸਪੋਰਟ ਕੀਤੀ। ਤਾਂ ਅੱਜ ਸਾਰਾ ਉਹਨਾਂ ਦੀ ਸਪੋਰਟ the and ਮੇਰੇ ਹਾਰਡਵਰਕ ਦਾ, ਉਹਨਾਂ ਦੇ ਹਾਰਡਵਰਕ ਦਾ ਹੀ ਨਤੀਜਾ ਆਇਆ ਹੈ ਕਿ ਮੈਂ ਅੱਜ ਮੈਰਿਟ 'ਚ ਮੇਰਾ ਨਾਮ ਆਇਆ ਹੈ। ਸੋ ਮੈਂ ਮਤਲਬ ਬਹੁਤ ਹੀ ਜ਼ਿਆਦਾ ਖੁਸ਼ ਹਾਂ ਐਂਡ that's it.
ਇਹ ਲੱਗਿਆ ਸੀ ਜਿੱਦਣ ਆਪਾਂ ਸਕੂਲ ਦੇ ਵਿੱਚ ਇੰਟਰਵਿਊ ਕਰਿਆ ਸੀ ਵੀ ਅੱਜ ਮੈਂ GURUHARSAHAI LIVE ਤੇ ਬੋਲ ਰਿਹਾ ਤੇ ਇਹ ਕੈਮਰਾ ਮੇਰੇ ਘਰੇ ਆਊਗਾ, ਇਹ ਮਾਈਕ, ਮੈਂ ਫਸਟ ਆਊਂਗੀ, ਕਦ ਸੋਚਿਆ ਸੀ?
ਬਿਲਕੁਲ, ਮਤਲਬ ਮੈਂ ਇੰਨੀ ਜ਼ਿਆਦਾ ਸੀਗੀ ਕਿ ਕੋਨਫੀਡੈਂਸ ਸੀਗੀ ਕਿ ਮੈਂ ਮਤਲਬ ਜਿਹੜਾ ਕੁਝ ਵੀ ਅੱਜ ਬੋਲ ਰਹੀ ਹਾਂ, ਠੀਕ ਹੈ, ਮਤਲਬ ਮੈਂ ਘਰੇ ਇਹ ਕਿੰਨਾ ਵਾਰ ਮਤਲਬ ਇਕੱਲੀ ਬੋਲਿਆ, ਇਹ ਸਪੀਚ ਮਤਲਬ ਲਾਈਕ ਦਿੱਤੀ ਹੈ ਕਿ ਮਤਲਬ ਮੇਰੀ ਜਦੋਂ ਮੈਰਿਟ ਆਊਗੀ ਤਾਂ ਮੈਂ ਇਹ ਚੀਜ਼ਾਂ ਮਤਲਬ ਘਰੋਂ ਬੋਲੂੰਗੀ, ਠੀਕ ਆ, ਮਤਲਬ ਇੰਨਾ ਮੈਨੂੰ ਕੋਨਫੀਡੈਂਸ ਸੀਗਾ।
ਬੋਲ ਨੇ।
ਹਾਂਜੀ
ਕਿੰਨਾ ਸੰਯੋਗ ਰਿਹਾ ਹੈਗਾ ਟੀਚਰ ਦਾ, ਕੀ ਸੰਯੋਗ ਰਿਹਾ, ਮੰਮਾ ਪਾਪਾ ਦਾ ਕੀ ਸੰਯੋਗ ਰਿਹਾ, ਕਿੰਨੇ ਘੰਟੇ ਜਿਹੜੀ ਸੀ ਸਟੱਡੀ ਕਰਦੇ?
ਬਿਲਕੁਲ, ਮੈਂ ਜਿਹੜੇ ਸਾਡੇ ਟੀਚਰਸ ਨੇ, ਮਤਲਬ ਜਦੋਂ ਵੀ ਮੈਂ ਕੋਈ ਡਾਊਟ ਲੈ ਕੇ ਜਾਂਦੀ ਸੀ, ਉਹ ਮਤਲਬ ਹਮੇਸ਼ਾ ਹੀ ਉਹਨਾਂ ਨੇ ਮੈਨੂੰ ਸਪੋਰਟ ਕੀਤਾ, ਹਮੇਸ਼ਾ ਹੀ ਉਹਨਾਂ ਨੇ ਮੈਨੂੰ ਹਰ ਹਰ ਇੱਕ ਡਾਊਟ ਕਲੀਅਰ ਕੀਤਾ ਹੈ। ਔਰ ਮੇਰੇ ਪੇਰੈਂਟਸ ਵੀ ਮਤਲਬ ਉਹਨਾਂ ਨੇ ਮੈਨੂੰ ਬਹੁਤ ਜ਼ਿਆਦਾ ਸਪੋਰਟ ਕੀਤਾ ਹੈ। ਐਂਡ ਜੇ ਗੱਲ ਕਰੀਏ ਕਿੰਨੇ ਘੰਟੇ ਪੜ੍ਹਾਈ ਕਰਦੇ ਆ, ਤਾਂ ਘੰਟੇ I think matter ਨਹੀਂ ਕਰਦੇ, ਠੀਕ ਹੈ, ਮੈਟਰ ਕਰਦਾ ਤਾਂ ਤੁਹਾਡੀ ਕੰਸਨਟਰੇਸ਼ਨ, ਠੀਕ ਹੈ। ਮਤਲਬ ਆਈ ਮਤਲਬ ਮੇਰਾ ਸ਼ਡਿਊਲ ਐਂ ਸੀਗਾ ਕਿ ਆਹ ਡੇਟ ਹੈ, ਇਸ ਡੇਟ ਨੂੰ ਆਹ ਸਬਜੈਕਟ ਦਾ ਆਹ ਕਨਸੈਪਟ ਮੇਰਾ ਕਲੀਅਰ ਹੋਣਾ ਚਾਹੀਦਾ, that's it.
ਇਹ ਕਹਿੰਦਾ ਮੈਂ ਦੋਵੇਂ ਫਸਟ ਆਈ ਹਾਂ ਤੇ ਮੈਂ ਤੇਰੇ ਕੋਲ ਕੰਮ ਸੁਣਦਾ।
ਹੂੰ ਟਾਰਗੇਟ ਲੈ ਕੇ
ਹਾਂਜੀ, ਮਤਲਬ ਮੇਰਾ ਇਨ ਮਤਲਬ ਮੇਰਾ ਅੱਜ ਇਹ ਕਨਸੈਪਟ ਕਲੀਅਰ ਹੋਣਾ ਚਾਹੀਦਾ, ਮਤਲਬ ਹੋਣਾ ਚਾਹੀਦਾ, ਚਾਹੇ ਉਹਦੇ ਵਿੱਚ ਮੈਨੂੰ ਅੱਧਾ ਘੰਟਾ ਲੱਗੇ ਜਾਂ ਦੋ ਘੰਟੇ ਲੱਗੇ, ਪੰਜ ਛੇ ਘੰਟੇ, ਜਿੰਨੇ ਮਰਜ਼ੀ ਘੰਟੇ ਲੱਗਣ, ਬਸ ਉਹ ਕਨਸੈਪਟ ਕਲੀਅਰ ਹੋਣਾ ਚਾਹੀਦਾ।
ਕਰਤੇ ਫਿਰ ਕਲੀਅਰ।
ਹਾਂਜੀ ਬਿਲਕੁਲ।
ਮਦਰ ਵੀ ਇਹਨਾਂ ਦੇ ਮੌਜੂਦ ਹੈਗੇ ਆ। ਵਧਾਈਆਂ ਜੀ ਸਭ ਤੋਂ ਪਹਿਲਾਂ, ਘਰ 'ਚ ਖੁਸ਼ੀ ਆਈ ਹੈਗੀ। ਬੱਚਾ ਤੁਹਾਡਾ ਪਹਿਲਾਂ ਵੀ ਚੈਨਲ ਤੇ ਆ ਚੁੱਕਿਆ ਸੀ ਉਹ ਸਰ ਹੋਰਾਂ ਦੀ ਬਦੌਲਤ, ਕਿਉਂਕਿ ਸਕੂਲ ਦੇ ਵਿੱਚ ਜਦੋਂ ਮੈਂ ਕਿਹਾ ਦੋ ਬੱਚੇ ਮਿਲਾ ਲਓ ਤੇ ਤੁਹਾਡੇ ਬੱਚੇ ਨੂੰ ਬੁਲਾਇਆ ਗਿਆ ਤੇ ਇਹ ਨਹੀਂ ਪਤਾ ਸੀ ਬੱਚੇ ਨੇ ਅੱਜ ਪੰਜਾਬ ਦੇ ਵਿੱਚ ਸਤਾਰਵਾਂ ਰੈਂਕ ਲੈਣਾ। ਕਿੰਨੀ ਕੁ ਖੁਸ਼ੀ ਹੈ?
ਸਰ, ਬਹੁਤ ਖੁਸ਼ੀ ਖੁਸ਼ੀ ਹੈ ਸਾਨੂੰ ਇਸ ਗੱਲ ਦੀ ਕਿ ਸਾਡਾ ਬੱਚਾ ਅੱਜ ਇਸ ਰੈਂਕ 'ਤੇ ਆਇਆ ਏ। ਹਾਂਜੀ ਸਰ, ਪਰ ਇਹ ਬੱਚੇ ਦੀ ਮਿਹਨਤ ਦਾ ਨਤੀਜਾ ਹੈ ਜੋ ਇਹਨੇ ਸਾਰਾ ਸਾਰਾ ਦਿਨ ਜਦੋਂ ਵੀ ਸਕੂਲੋਂ ਆਉਣਾ, ਬਸ ਮੈਂ ਕਹਿਣਾ ਪੁੱਤ ਇੰਨੀ ਟੈਨਸ਼ਨ ਨਾ ਲੈ, ਨਾ ਲੈ। ਇਹਨੇ ਕਹਿਣਾ ਨਹੀਂ, ਮੈਂ ਮੈਰਿਟ 'ਚ ਆਉਣਾ ਹੈ, ਸਾਰੇ ਟੀਚਰਸ ਮੈਨੂੰ ਇੰਨੇ ਕਹਿੰਦੇ ਨੇ, ਸਪੋਰਟ ਕਰਦੇ ਨੇ ਮੈਨੂੰ, ਮੈਂ ਆਉਣਾ ਹੀ ਆਉਣਾ ਹੈ। ਬਸ ਇਹੀ ਇਹਦੀ ਮਿਹਨਤ ਦਾ ਨਤੀਜਾ ਹੈ।
ਕਿੰਨੇ ਘੰਟੇ ਪੜ੍ਹਾਈ ਕਰਦੇ, ਰਾਤ ਕਿੰਨੇ ਵਜੇ ਤੱਕ ਪੜ੍ਹਦੇ ਰਹਿੰਦੇ?
ਰਾਤ ਇਹ ਬਾਰਾਂ ਬਾਰਾਂ ਵਜੇ, ਕਦੇ ਇੱਕ ਵਜੇ ਤੱਕ। ਮੈਂ ਇਹਦੇ ਕੋਲ ਕਿਤਾਬਾਂ ਲੈ ਕੇ ਪਾਸੇ ਰੱਖਦੀ ਸੀ।
ਬਸ ਕਰ, ਸੌ ਜਾ।
ਹਾਂਜੀ, ਬਸ ਕਰ, ਸੋ ਜਾ, ਇੰਨੀ ਬਰਡਨ ਨਾ ਲੈ।
ਹੂੰ
ਹਾਂਜੀ ਸਰ।
ਪਾਪਾ ਦਾ ਕੀ ਸਹਿਯੋਗ ਰਿਹਾ ਨਾਲ?
ਇਹਦੇ ਪਾਪਾ ਵੈਸੇ ਤਾਂ ਉਹ ਡਿਊਟੀ 'ਤੇ ਹੀ ਰਹਿੰਦੇ ਨੇ, ਜਿਵੇਂ ਸੈਚਰਡੇ ਸੰਡੇ ਹੀ ਆਉਂਦੇ ਨੇ। ਫਿਰ ਉਹ ਇੰਨਾ ਜੋ ਵੀ ਮਤਲਬ ਕੋਈ ਵੀ ਪ੍ਰੋਬਲਮ ਹੈਗੀ ਹੈ, ਉਹਦੇ ਨਾਲ ਵੀ ਡਿਸਕਸ ਇਹਦੇ ਨਾਲ ਕਰਦੇ ਨੇ। ਫਿਰ ਇਹ ਉਹਨੂੰ ਉਹਨਾਂ ਨੂੰ ਦੱਸਦੇ ਨੇ ਪ੍ਰੋਬਲਮ ਕੀ ਕੀ ਆਉਂਦੀ ਹੈ। ਜਾਂ ਵੈਸੇ ਤਾਂ ਟੀਚਰਸ ਇਹਦੇ ਪੂਰੇ ਸਪੋਰਟਿਵ ਨੇ, ਪਰ ਇਹਦੇ ਪਾਪਾ ਵੀ ਕੁਛ ਮਤਲਬ ਜੋ ਵੀ ਉਹ ਵੀ ਐਮ ਐਸ ਸੀ ਮੈਥ ਨੇ, ਫਿਰ ਉਹ ਵੀ ਇਹਨਾਂ ਇਹਨਾਂ ਦਾ ਪੂਰਾ ਸਹਿਯੋਗ ਦਿੰਦੇ ਨੇ ਇਹਨਾਂ ਨੂੰ। ਹਾਂਜੀ।
ਲੋਕ ਇਹ ਕਹਿ ਦਿੰਦੇ ਹੈਗੇ ਆ ਵੀ ਬਾਰਡਰ ਵਾਲੇ ਹੈਗੇ ਆ, ਸਰਹੱਦ ਤੇ ਜਿਹੜੇ ਲੋਕ ਨੇ ਨਾ, ਬਾਰਡਰ ਦੀ ਡਿਵੈਲਪਮੈਂਟ ਨਹੀਂ ਹੋਈ। ਡਿਵੈਲਪਮੈਂਟ ਦੇਖ ਲਓ, ਡਿਵੈਲਪਮੈਂਟ ਹੋਈ ਹੈ। ਪ੍ਰਿੰਸੀਪਲ ਸਰ ਨੂੰ ਸੁਨੇਹਾ ਜਾਂਦਾ ਹੈਗਾ। ਸਰ ਉਮੇਸ਼ ਜੀ, ਤੁਹਾਡਾ ਬੱਚਾ ਵੀ
ਜੀ ਜੀ
ਸਭ ਤੋਂ ਪਹਿਲਾਂ ਅੱਜ ਮੇਲ ਹੋਇਆ, ਫੋਨ ਤੇ ਗੱਲ ਹੋ ਗਈ, ਉਹ ਵੀ ਮੁਬਾਰਕਾਂ।
ਜੀ ਜੀ
ਤੇ ਇਹ ਵੀ ਤੁਹਾਡਾ ਬੱਚਾ ਜੀ, ਤੇ ਇਹ ਬੱਚਾ ਉਹ ਬੱਚਾ ਜਿਹਦਾ ਤੁਸੀਂ ਉੱਤੋਂ ਕਣੀਆਂ ਵੀ ਪੈ ਰਹੀਆਂ ਸੀ, ਰੱਬ ਵੀ ਸ਼ਾਇਦ ਹਨਾ ਬਾਰਿਸ਼ ਸੀ ਜਿੱਦਣ ਆਪਾਂ ਖਬਰ ਕਰੀ, ਤੇ ਅੱਜ ਫਿਰ ਖਬਰ ਕਰਨੀ ਪੈ ਗਈ।
ਜੀ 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 ਬਿਲਕੁਲ।
ਬੱਚੇ ਨੇ ਸਤਾਰਵਾਂ ਰੈਂਕ ਲਿਆ ਜੀ, ਸਾਰਾ ਸਿਹਰਾ ਤੁਹਾਨੂੰ ਜਾਂਦਾ ਜੀ।
ਸਭ ਤੋਂ ਪਹਿਲਾਂ ਤਾਂ GURUHARSAHAI LIVE channel ਦਾ ਤੇ ਸਾਰੇ ਸਰੋਤਿਆਂ ਦਾ ਧੰਨਵਾਦ ਜੀ। ਬੱਚੇ ਨੇ ਬਹੁਤ ਮਿਹਨਤ ਕੀਤੀ, ਸਾਡਾ ਬਹੁਤ ਹੀ ਹੋਣਹਾਰ ਬੱਚਾ ਹੈ। ਮੈਂ ਇਕੱਲਾ ਅਕੈਡਮਿਕਸ ਪੱਖੋਂ ਨਹੀਂ, ਮੈਂ ਇਹਨੂੰ ਹਰੇਕ ਐਕਟੀਵਿਟੀ ਵਿੱਚ ਦੇਖਿਆ ਕਿ ਸਾਡਾ ਬੱਚਾ ਸਭ ਤੋਂ ਵੱਧ ਕੇ ਭਾਗ ਲੈਂਦਾ ਸੀ ਅਤੇ ਹਰ ਇੱਕ ਐਕਟੀਵਿਟੀ ਇਹਨੇ ਪੋਜੀਸ਼ਨ ਲਈਆਂ ਨੇ। ਸਾਨੂੰ ਪੂਰੀ ਉਮੀਦ ਸੀ ਕਿ ਮੈਰਿਟ 'ਚ ਆਊਗੀ, ਕਿਉਂਕਿ ਅੱਠਵੀਂ ਕਲਾਸ ਦੇ ਵਿੱਚ ਸਿਰਫ ਇੱਕ ਨੰਬਰ ਤੋਂ ਮੈਰਿਟ 'ਚ ਰਹਿ ਗਏ ਸੀ ਅਤੇ ਉਦੋਂ ਮੇਰੀ ਇਹਦੇ ਨਾਲ ਡਿਸਕਸ਼ਨ ਹੋਈ ਸੀ ਕਿ ਬੇਟਾ ਅੱਜ ਦੇਖੋ ਕਿ ਇੱਕ ਨੰਬਰ ਦੀ ਵੈਲਿਊ ਕਿੰਨੀ ਹੁੰਦੀ ਹੈ, ਇੱਕ ਨੰਬਰ ਦੇ ਤੇਰਾ ਹੋਰ ਹੁੰਦਾ ਤਾਂ ਮੈਰਿਟ 'ਚ ਹੁੰਦਾ। ਪਰ ਅਸੀਂ ਉਦੋਂ ਹੀ ਟਾਰਗੇਟ ਬਣਾ ਲਿਆ ਸੀ, ਇਹਨਾਂ ਨਾਲ ਪ੍ਰੋਪਰ ਗੱਲਬਾਤ ਕੀਤੀ, ਪਲੈਨਿੰਗ ਕੀਤੀ ਕਿ ਆਪਾਂ ਦਸਵੀਂ ਵਿੱਚ ਕਿਵੇਂ ਆਪਾਂ ਨਵੰਬਰ ਦਸੰਬਰ ਤੱਕ ਸਾਰਾ ਸਿਲੇਬਸ ਖਤਮ ਕਰ ਲੈਣਾ ਹੈ, ਫਿਰ ਫੁੱਲ ਸਿਲੇਬਸ ਦੀ ਰਿਵੀਜ਼ਨ ਕਰਨੀ ਹੈ। ਟੀਚਰਸ ਨਾਲ ਮੀਟਿੰਗ ਕੀਤੀ ਕਿ ਆਪਾਂ ਇਸ ਬੱਚੇ 'ਤੇ ਵਰਕ ਕਰੀਏ ਅਤੇ ਇਹਨੂੰ ਆਪਾਂ ਦਸਵੀਂ ਵਿੱਚ ਮੈਰਿਟ ਲੈ ਕੇ ਆਉਣਾ। ਅਤੇ ਸਾਡੇ ਟੀਚਰਸ ਨੇ ਵੀ ਬਹੁਤ ਮਿਹਨਤ ਕੀਤੀ, ਹਰ ਇੱਕ ਵੇਲੇ ਇਸ ਬੱਚੇ ਦੀ ਹਰ ਇੱਕ ਤਰ੍ਹਾਂ ਦੀ ਅਸੀਂ ਸਮੱਸਿਆ ਜਿਹੜੀ ਹੈ ਦੂਰ ਕੀਤੀ, ਕਿਸੇ ਤਰ੍ਹਾਂ ਦੀ ਪ੍ਰੋਬਲਮ ਹੈ ਉਹਨੂੰ ਪਹਿਲ ਦੇ ਆਧਾਰ 'ਤੇ ਹੱਲ ਕਰਾਇਆ ਔਰ ਕਾਫੀ ਮਿਹਨਤ ਕੀਤੀ ਬੱਚੇ ਨੇ। ਮੈਨੂੰ ਪਤਾ ਹੈ ਰਾਤ ਨੂੰ ਇੱਕ ਇੱਕ ਦੋ ਦੋ ਵਜੇ ਤੱਕ ਪੜ੍ਹਦੀ ਰਹੀ ਹੈ ਅਤੇ ਅੱਜ ਉਹੀ ਨਤੀਜਾ ਹੈ ਕਿ ਪੰਜਾਬ 'ਚੋਂ ਸਤਾਰ੍ਹਵਾਂ ਰੈਂਕ ਹੈ। ਸਾਨੂੰ ਪੂਰਾ ਮਾਣ ਹੈ ਬੱਚੀ 'ਤੇ, ਇਹਦੇ ਪੇਰੈਂਟਸ 'ਤੇ ਅਤੇ ਸਾਰੇ ਸਟਾਫ 'ਤੇ, ਜਿਨ੍ਹਾਂ ਦੀ ਮਿਹਨਤ ਸਦਕਾ ਅੱਜ ਇੱਥੇ ਪਹੁੰਚੇ ਹਾਂ।
ਸਰ, ਹੋਰ ਰਿਜ਼ਲਟ ਕੀ ਆਇਆ ਹੈਗਾ ਤੁਹਾਡੇ ਸਕੂਲ?
ਸਾਰੇ ਹੀ ਬੱਚੇ ਵਧੀਆ ਅੰਕ ਲੈ ਕੇ ਪਾਸ ਹੋਏ ਨੇ ਜੀ।
ਸੈਕਿੰਡ ਪੋਜੀਸ਼ਨ ਵਾਲਾ ਬੱਚਾ ਵੀ ਕਾਫੀ ਅੱਛੇ ਨੰਬਰ ਲੈ ਕੇ ਪਾਸ ਹੋਇਆ, ਥੋੜ੍ਹੇ ਦੋ ਕੁ ਚਾਰ ਨੰਬਰਾਂ ਤੋਂ ਮੈਰਿਟ ਤੋਂ ਰਹਿ ਗਿਆ। ਬਾਕੀ ਕੋਈ ਨਹੀਂ, ਅਸੀਂ ਅੱਗੇ ਵੀ ਹੋਰ ਮਿਹਨਤ ਕਰਾਂਗੇ। ਸਾਡੇ ਕੋਲ ਜਿਹੜੇ ਬੱਚੇ ਆ, ਉਹਨਾਂ 'ਤੇ ਅਸੀਂ ਪੂਰਾ ਕੰਸੰਟਰੇਟ ਕਰ ਰਹੇ ਹਾਂ ਅਤੇ ਅਗਲੇ ਸਾਲ ਵੀ ਉਮੀਦ ਹੈ ਕਿ ਮੈਰਿਟਾਂ ਲੈ ਕੇ ਅਸੀਂ ਨਾਮ ਰੋਸ਼ਨ ਕਰਾਂਗੇ ਜੀ ਇਲਾਕੇ ਦਾ।
ਇਹ ਗੱਲ ਕਹਿ ਸਕਦੇ ਹੁਣ ਬਾਰਡਰ ਵਾਲੇ ਕਿਸੇ ਤੋਂ ਘੱਟ ਨਹੀਂ?
ਬਾਰਡਰ ਵਾਲੇ ਤਾਂ ਪਹਿਲਾਂ ਹੀ ਕਿਸੇ ਤੋਂ ਘੱਟ ਨਹੀਂ। ਤੁਸੀਂ ਸਾਡੇ ਸਕੂਲ ਦੀ ਕਵਰੇਜ ਕੀਤੀ, ਤੁਸੀਂ ਦੇਖੋ ਉਹਦੇ 'ਤੇ ਕਿੰਨੇ ਵਿਊਜ਼ ਔਰ ਕਿੰਨੇ, ਮੈਂ ਤਾਂ ਪੜ੍ਹ ਪੜ੍ਹ ਕੇ ਖੁਸ਼ ਹੁੰਦਾ, ਲੱਖਾਂ 'ਚ ਵਿਊਜ਼, ਲੱਖਾਂ 'ਚ, ਹਜ਼ਾਰਾਂ 'ਚ ਕਮੈਂਟਸ ਆ ਚੁੱਕੇ ਨੇ ਅਤੇ ਇੰਨਾ ਲੋਕਾਂ ਨੇ ਪ੍ਰੇਜ਼ ਕੀਤੀ ਹੈ ਅਤੇ ਮਾਣ ਮਹਿਸੂਸ ਹੁੰਦਾ ਹੈ ਕਿ ਇੱਕ ਬਾਰਡਰ 'ਤੇ ਕੰਮ ਕੀਤਾ ਔਰ ਸਕੂਲ ਦਾ ਨਾਮ ਪੂਰੇ ਪੰਜਾਬ ਵਿੱਚ ਰੋਸ਼ਨ, ਪੂਰੇ ਇੰਡੀਆ ਵਿੱਚ ਨਾਮ ਪਹੁੰਚਿਆ ਜੀ ਸਾਡਾ।
ਲੱਖਾਂ 'ਚ ਗਈ ਹੋਈ। ਹਾਂ ਬਿਲਕੁਲ ਜੀ, ਇਹ ਬੱਚਿਆਂ ਦੀ ਬਦੌਲਤ ਹੋਇਆ, ਅਧਿਆਪਕਾਂ ਦੀ ਬਦੌਲਤ ਹੋਇਆ, ਜਿਹੜਾ ਨਾਮ ਸਕੂਲ ਦਾ। ਪਿੰਡ ਚੱਕ ਛਾਂਗਾ ਰਾਏ ਉਤਾੜ, ਛਾਂਗਾ ਰਾਏ ਉਤਾੜ ਦਾ ਸਕੂਲ ਫਿਰ ਸੁਰਖੀਆਂ ਦੇ ਵਿੱਚ ਆਇਆ। ਬੱਚਾ ਦੇਖ ਸਕਦੇ ਹੋ ਖੁਸ਼ੀ ਹੈ, ਕਹਿੰਦੇ ਮੈਂ ਤਾਂ ਇਹ ਸੋਚ ਰੱਖਿਆ ਸੀ ਵੀ ਮੈਰਿਟ 'ਚ ਆਉਣਾ ਤਾਂ ਮਤਲਬ ਆਉਣਾ, ਟਾਰਗੇਟ ਗੋਲ ਜਿਹੜਾ ਫਿਕਸ ਸੀ। ਹਮੇਸ਼ਾ ਇਹ ਗੱਲ ਕਹੀ ਜਾਂਦੀ, ਜਿੰਦੇ ਟਾਰਗੇਟ ਲੈ ਜਾਂਦੇ ਆ, ਜਿਨ੍ਹਾਂ ਨੇ ਆਪਣੇ ਗੋਲ ਫਿਕਸ ਕੀਤੇ ਵੀ ਇੱਥੇ ਪਹੁੰਚਣਾ, ਉਹ ਬੰਦਾ ਉੱਥੇ ਪਹੁੰਚਦਾ। ਮਿਹਨਤ ਬੋਲੀ ਹੈਗੀ ਹੈ, ਅਧਿਆਪਕਾਂ ਦੀ ਕਰਾਈ ਹੋਈ ਪੜ੍ਹਾਈ ਬੋਲੀ ਹੈ। ਇਸੇ ਸਕੂਲ ਦੇ ਇਸੇ ਬੱਚੇ ਦੇ ਇੰਚਾਰਜ ਦੀ ਗੱਲ ਕਰਨੇ, ਕਲਾਸ ਇੰਚਾਰਜ ਦਾ ਬੜਾ ਵੱਡਾ ਸਹਿਯੋਗ ਰਹਿੰਦਾ ਹੈਗਾ। ਸਰ, ਕਿੱਦਾਂ ਸੀ ਤੁਹਾਡਾ ਬੱਚਾ ਇਹ ਪੜ੍ਹਨ 'ਚ?
ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇੱਥੇ ਕਵਰੇਜ ਕਰਨ ਵਾਸਤੇ ਆਏ। ਤਾਂ ਮੈਂ ਆਰਜੂ ਬਾਰੇ ਦੱਸਣਾ ਚਾਹੁੰਦਾ ਕਿ ਆਰਜੂ ਸਿਕਸਥ ਕਲਾਸ ਦੇ ਵਿੱਚ ਜਦੋਂ ਸਾਡੇ ਸਕੂਲ ਦੇ ਵਿੱਚ ਆਈ ਸੀ, ਤਾਂ ਫਸਟ ਮੰਥ ਤੋਂ ਹੀ ਮੈਨੂੰ ਪਤਾ ਲੱਗ ਗਿਆ ਸੀ, ਜਿਹੜੇ ਪੰਜ ਸੱਤ ਬੱਚੇ ਸੀ, ਵੀ ਉਹ ਅੱਗੇ ਜਾ ਕੇ ਜ਼ਰੂਰ ਬਹੁਤ ਵਧੀਆ ਕਰਨਗੇ। ਅਤੇ ਸਾਡਾ ਕੰਮ ਸੀ, ਟੀਚਰਸ ਦਾ ਕੰਮ ਸੀ ਬੱਚੇ ਨੂੰ ਗਾਈਡ ਕਰਨਾ। ਅਸੀਂ ਇਸ ਬੱਚੇ ਨੂੰ ਰਸਤਾ ਦਿਖਾਇਆ, ਤੈਅ ਬੱਚੇ ਨੇ ਖੁਦ ਕੀਤਾ। ਬਹੁਤ ਹੀ ਬੱਚਾ ਬਹੁਤ ਹੀ ਮਿਹਨਤੀ ਸੀ, ਜਿਹਦੇ ਕਰਕੇ ਅੱਜ ਇਹ ਇੰਨੇ ਮਾਰਕਸ ਲੈਣ ਵਿੱਚ ਕਾਮਯਾਬ ਹੋਇਆ। ਔਰ ਇਹਦੇ ਜਿਹੜੇ ਪੇਰੈਂਟਸ ਨੇ ਸਪੈਸ਼ਲੀ, ਉਹਨਾਂ ਨੇ ਵੀ ਇਹਨਾਂ 'ਤੇ ਬਹੁਤ ਹੀ ਜ਼ਿਆਦਾ ਮਿਹਨਤ ਕੀਤੀ ਹੈ, ਜਿਹਦੇ ਕਰਕੇ ਬੱਚਾ ਇਹ ਸਫਲ ਹੋਇਆ।
ਬੱਚਾ ਸਫਲ ਹੋਇਆ। ਹੋਰ ਵੀ ਟੀਚਰ ਮੌਜੂਦ ਹੈ। ਮੈਮ, ਕੀ ਕਹਿਣਾ ਚਾਹੁੰਦੇ ਹੋ, ਛਾਂਗਾ ਰਾਏ ਉਤਾੜ ਸਕੂਲ ਦਾ ਜ਼ਿਕਰ ਹੋਣਾ ਚੈਨਲਾਂ ਤੇ ਅਖਬਾਰਾਂ ਤੱਕ ਸੁਰਖੀਆਂ 'ਚ?
ਹਾਂਜੀ ਹਾਂਜੀ ਸਭ ਤੋਂ ਪਹਿਲਾਂ ਮੈਂ GURUHARSAHAI LIVE ਵਾਲਿਆਂ ਦਾ thank you ਕਰਨਾ ਚਾਹੁੰਦੀ ਹਾਂ। ਹਾਂਜੀ, ਇਹ ਗੁੜੀਆ ਜੋ ਸਾਡੀ ਮੈਰਿਟ ਦੇ ਵਿੱਚ ਆਈ ਹੈ, ਬਹੁਤ ਆਲ ਰਾਊਂਡਰ ਹੈ, ਹਰੇਕ ਕੰਮ ਦੇ ਵਿੱਚ ਸਭ ਤੋਂ ਅੱਗੇ ਪੁਜੀਸ਼ਨਸ ਲੈਂਦੀ ਰਹੀ ਹੈ ਅਤੇ ਇਹ ਇਹਦੀ ਮਿਹਨਤ ਹੈ ਜੀ, ਬਹੁਤ ਮਿਹਨਤ ਕੀਤੀ ਹੈ ਕੁੜੀ ਨੇ। Thank you ਜੀ।
ਮੈਮ, ਇੱਦਾਂ ਦੇ ਬੱਚੇ ਤੁਸੀਂ ਤਿਆਰ ਕਰਕੇ ਦੇ ਦਿੱਤੇ, ਪੰਜਾਬ ਦੇ ਵਿੱਚ ਨਾਂ ਗਿਆ, ਅੱਜ ਮੀਡੀਆ ਘਰਾਂ ਦੇ ਵਿੱਚ, ਤੁਹਾਡੇ ਸਕੂਲ ਦੇ ਵਿੱਚ ਹੈਗਾ। ਅੱਗੇ ਕੀ ਟਾਰਗੇਟ ਹੈਗੇ, ਹੋਰ ਬੱਚਿਆਂ ਨੂੰ ਅੱਗੇ ਲੈ ਕੇ ਆਉਣਾ?
ਹਾਂਜੀ ਹਾਂਜੀ ਬਿਲਕੁਲ। ਤੁਹਾਡਾ ਬਹੁਤ ਬਹੁਤ thanks ਹੈ, ਤੁਸੀਂ ਇੱਥੇ ਕਵਰਿੰਗ ਕਰਨ ਆਏ ਹੋ ਬੱਚੇ ਦੀ। ਬੱਚਾ ਬਹੁਤ ਲਾਇਕ ਹੈ। ਜਿਵੇਂ ਸਰ ਨੇ ਕਿਹਾ ਕਿ ਸਿਕਸਥ ਕਲਾਸ ਤੋਂ ਲੈ ਕੇ ਹੀ ਪਹਿਲਾਂ ਹੀ ਟਾਰਗੇਟਿਡ ਹੋ ਜਾਂਦੇ ਆ ਸਾਡੇ ਕੋਲ ਕਿ ਬੱਚੇ ਰੈਂਕ 'ਚ ਆਉਣਗੇ, ਔਰ ਇਹਨੇ ਪੂਰਾ ਖਰੀ ਵੀ ਉਤਰੀ ਹੈ, ਪੂਰਾ ਅੱਗੇ ਨਾਮ ਆਪਦਾ ਰੋਸ਼ਨ ਕੀਤਾ ਹੈ ਪਰਿਵਾਰ ਦਾ, ਸਾਡਾ ਵੀ। ਅੱਗੇ ਵੀ ਸਾਡੇ ਇਹੀ ਹੈਗੇ ਨੇ ਟਾਰਗੇਟ ਕਿ ਅੱਗੇ ਵੀ ਜੋ ਬੱਚੇ ਸਾਡੇ ਕੋਲ ਆਉਣ, ਅਸੀਂ ਉਹਨਾਂ ਨੂੰ ਵਧੀਆ ਪੜ੍ਹਾਵਾਂਗੇ, ਵਧੀਆ ਰੈਂਕ ਉਹਨਾਂ ਦੇ ਆਉਣ।
ਬੱਚਾ, ਕੀ ਟਾਰਗੇਟ ਅੱਗੇ ਕੀ ਹੈਗਾ, ਕੀ ਏਮ ਕੀ ਹੈਗਾ, ਕੀ ਬਣਨਾ?
ਸਰ, ਮਤਲਬ ਮੈਂ ਮਤਲਬ ਆਈ I T ਕਰਕੇ ਉਸ ਤੋਂ ਬਾਅਦ ਕਿਸੇ ਲਾਈਕ ਗੂਗਲ ਜਾਂ ਮਾਈਕਰੋਸੋਫਟ ਵਰਗੀ ਕੰਪਨੀ 'ਚ ਜੋਬ ਕਰਨਾ ਚਾਹੁੰਦੀ ਹਾਂ।
ਵੈਰੀ ਗੁੱਡ, ਬਿਲਕੁਲ ਜੀ। ਬੱਚਿਆਂ ਦੇ ਦੇ ਲਓ, ਅਗਲਾ ਟਾਰਗੇਟ ਵੀ ਕਲੀਅਰ ਹੈ, ਅਗਲਾ ਗੋਲ ਵੀ ਫਿਕਸ ਹੈ। ਮੈਨੂੰ ਪਤਾ ਜਿਹਨੇ ਟਾਰਗੇਟ ਲੈ ਲਿਆ, ਜਿਹਨੇ ਗੋਲ ਫਿਕਸ ਕਰ ਲਿਆ, ਨਿਸ਼ਾਨਾ ਉੱਥੇ ਲੱਗਣਾ ਹੀ ਲੱਗਣਾ। ਸਾਡੇ ਇਲਾਕੇ ਦਾ ਬੱਚਾ, ਸਾਡੇ ਸਰਹੱਦੀ ਏਰੀਏ ਦਾ ਬੱਚਾ, ਇਹ ਅੱਗੇ ਵੱਧ ਕੇ ਜਾਏ, ਇਸ ਇਲਾਕੇ ਦਾ ਚਾਨਣ ਮੁਨਾਰਾ ਬਣੇ ਤੇ ਲੋਕ ਕਹਿ ਦੇਣ ਉਹ ਗੁੜੀਆ ਸੀ ਜਿਹੜੀ GURUHARSAHAI LIVE ਤੇ ਆਈ ਸੀ, ਅੱਜ ਇਹ ਇਸ ਜਗ੍ਹਾ ਤੇ ਹੈ। ਵਧਾਈਆਂ ਇਸ ਪਰਿਵਾਰ ਨੂੰ, ਮੁਬਾਰਕਾਂ ਤੇ ਜੁੜੇ ਰਹੋ GURUHARSAHAI LIVE ਨਾਲ। ਮਿਲਾਉਂਦੇ ਆ ਤੁਹਾਨੂੰ ਕਿਸੇ ਹੋਰ ਹੋਣਹਾਰ ਬੱਚੇ ਨਾਲ ਕਿਸੇ ਹੋਰ ਪਰਿਵਾਰ ਦੇ ਵਿੱਚ। ਦੇਖਦੇ ਰਹੋ, ਜੁੜੇ ਰਹੋ। ਪੱਤਰਕਾਰ ਸਾਥੀ ਰਜਿੰਦਰ ਕੰਬੋਜ ਨਾਲ ਮੈਂ ਸਤਪਾਲ ਸਿੰਘ, ਪਿੰਡ ਚਾਂਦੀਵਾਲਾ।